ਆਹ ਨੌਜਵਾਨ ਦੀ ਛੋਟੀ ਉਮਰ ਹੈ, ਉੱਡੂ ਉੱਡੂ ਕਰਦਾ ਸਰੀਰ, ਕਹਿੰਦੇ ਪੰਜਾਬ ਦੇ ਹਰ ਖੇਡ ਮੇਲੇ ਦਾ ਸ਼ਿੰਗਾਰ ਬਣਦਾ। ਫਤਿਹਗੜ੍ਹ ਛੰਨਾ ਪਿੰਡ ਦਾ ਮੇਰੇ ਵੀਰੋ ਪਾਲੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮਾਣ ਕਰਦਾ ਲੱਭੀ ਨੰਗਲ ਦੀ ਧਰਤੀ ਦਾ ਇਸ ਕਬੱਡੀ ਖਿਡਾਰੀ ਤੇ। ਦੂਸਰੇ ਪਾਸੇ ਦੁਨੀਆ ਭਰ ਦਾ ਮਹਾਨ ਜਾਫੀ ਹੈ ਲੰਡਿਆਂ ਵਾਲਾ, ਕਹਿੰਦੇ ਤਾਰ ਕਹਿੰਦੇ ਇਸ ਗੱਭਰੂ ਨੂੰ, ਪਰ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਆਹ ਖਿਡਾਰੀ ਨੇ ਕੱਲ੍ਹ ਮਾਣੂਕੇ ਦੇ ਕੱਪ ਤੇ ਬਹੁਤ ਤਕੜੀਆਂ ਕਬੱਡੀਆਂ ਪਾਈਆਂ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਵੱਲੋਂ ਬੈਠਾ ਪਾਰੇ ਵਾਲੀਆ ਜਥੇਦਾਰ ਹਾਕਮ ਸਿੰਘ ਇਸ ਦੀ ਖੇਡ ਤੇ ਮਾਣ ਕਰਦੇ ਕਮਿਸ਼ਨਰ ਔਗਣ ਹੋਣੀਂ। ਲਓ ਵੇਖੋ ਵੀ ਸਮਾਧ ਪਿੰਡ ਦਾ ਗੁਰਪਿੰਦਾ ਬਹੁਤ ਤਕੜਾ ਪੁਆਇੰਟ। ਇਧਰ ਡੈਨੀ ਵੀ ਪੁੱਜਾ ਹੋਇਆ ਦਿੜਬੇ ਵਾਲਾ, ਜੀਆਂ ਨੂੰ ਆਖਦੇ ਐ ਮਨੀ ਧੂੜ ਹੋਣੀਂ, ਸਾਰੇ ਵੀਰਾਂ ਦਾ ਧੰਨਵਾਦ ਹੈ। ਕਹਿੰਦੇ ਬਾਪ ਬੜਾ ਤਕੜਾ ਖੇਡਿਆ ਤੇ ਪੁੱਤ ਦੀ ਚੜ੍ਹਤ ਵੀ, ਪਾਉਂਦਾ ਏ ਕਬੱਡੀ ਨਾਲ ਪੂਰੀ ਰੜਕ ਬਈ, ਪਾਉਂਦਾ ਏ ਕਬੱਡੀ ਨਾਲ ਪੂਰੀ ਰੜਕ ਬਈ। ਰੜਕ ਦੇ ਨਾਲ ਖੇਡਦਾ ਨੌਜਵਾਨ ਗੱਭਰੂ ਫਤਿਹਗੜ੍ਹ ਛੰਨਾ ਵਾਲੇ ਪਾਲੀ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਸੁਲਤਾਨ ਕਹਿੰਦੇ ਸ਼ਮਸ਼ਪੁਰੀਆ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਵੇਖੋ ਸਾਹਮਣੇ ਸੁਲਤਾਨ ਪੁਆਇੰਟ ਆਪਣੀ ਟੀਮ ਲਈ ਜੋੜਦਾ। ਲੰਡਿਆਂ ਵਾਲੇ ਕਮਲ ਦੀ ਪਾਈ ਹੋਈ ਕਬੱਡੀ ਤੇ ਅਮਨ ਸਾਡਾ ਵੀਰ ਗੱਲ ਕਰਦਾ ਹੋਇਆ।
ਕਹਿੰਦੇ ਨੇ ਕਮਲ ਮੇਰੇ ਵੀਰੇ ਉਸ ਵੇਲੇ ਖੇਡ ਮੈਦਾਨ ਦੇ ਵਿੱਚ ਵੱਧ ਪਾ ਦਿੱਤੀ ਹੈ ਕਬੱਡੀ। ਇੱਕ ਪਾਸੇ ਦੇਖ ਲੈ ਵੀ ਨੌਜਵਾਨ ਦੁੱਗਾਵਾਲ ਦੀ ਧਰਤੀ ਦਾ ਨੌਜਵਾਨ ਜੱਫਾ ਨਹੀਂ ਲਾ ਸਕਿਆ। ਖੁਸ਼ੀ ਨਾਮ ਹੈ ਦਿੜਬੇ ਦੇ ਲਈ ਖੇਡਦਾ ਖੇਡਦਾ ਮਸ਼ਹੂਰ ਹੋਇਆ ਨੌਜਵਾਨ। ਔਰ ਨਾਲ ਹੀ ਸਾਡੇ ਵੀਰ ਨੇਕੀ ਮੱਲੀ ਕਾਲਾ ਔਰ ਬੂਟਾ ਆਖਦੇ ਨੇ ਵੀ ਦੁੱਗਾਵਾਲ ਦੇ ਇਸ ਨੌਜਵਾਨ ਜਾਫੀ ਦੇ ਲਈ ਮੇਰੇ ਵੀਰੇ 100 ਰੁਪਏ ਦਾ ਜਿਹੜਾ ਵੱਡਾ ਮਾਣ ਹੈ। ਲਓ ਸਾਹਮਣੇ ਦੇਖ ਲੈ ਵੀ ਖੇਡ ਮੈਦਾਨ ਦੇ ਵਿੱਚ ਪਾਲੀ ਨੌਜਵਾਨ ਨੇ ਵੱਧ ਪਾਈ ਹੋਈ ਕਬੱਡੀ ਹੈ ਮੇਰੇ ਵੀਰੋ। ਆਪਾਂ ਦੇਖ ਲੈ ਵੀ ਮੋਢੇ ਉੱਤੇ ਪੱਟਾ, ਜ਼ਖਮੀ ਸ਼ੇਰ, ਗੱਜ ਚੌੜਾ ਸੀਨਾ। ਇਸ ਵੇਲੇ ਦੇਖ ਲੈ ਵੀ ਪੁਆਇੰਟ ਧਾਵੀ ਦਾ। ਇਧਰਲੇ ਪਾਸੇ ਸੂਬਾ ਭੋਡੀਪੁਰੇ ਵਾਲਾ ਫੈਸਲਾ ਕਰਦਾ ਹੋਇਆ ਕਿ ਅੰਕ ਧਾਵੀ ਦੇ ਹਿੱਸੇ ਹੈ। ਲਓ ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ, ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ ਤੇ ਹੱਲਾਸ਼ੇਰੀ, ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ। ਲੰਡੇ ਪਿੰਡ ਦੀ ਧਰਤੀ ਦਾ ਮੇਰੀ ਵੀਰੇ, ਜਿਸ ਪਿੰਡ ਦੇ ਕਹਿੰਦੇ ਵੀ ਪੂਰਨ ਹੋਣੀਂ, ਡਿੱਕਰ ਹੋਣੀਂ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਨੇ। ਲਓ ਸਾਹਮਣੇ ਉਸੇ ਪਿੰਡ ਦਾ ਇਹ ਨੌਜਵਾਨ ਵੱਧ ਪਾਈ ਹੋਈ ਕਬੱਡੀ, ਜਿੱਥੇ ਤਾਰ ਲੰਡਿਆਂ ਵਾਲੇ ਦਾ ਵੱਡਾ ਨਾਮ ਮੇਰੀ ਵੀਰੇ, ਦੀਪੇ ਹੋਣੀਂ ਕਮਲ ਵਰਗੇ ਇੰਟਰਨੈਸ਼ਨਲ ਖਿਡਾਰੀ ਨੇ। ਲਓ ਸਾਹਮਣੇ ਦੇਖ ਲੈ ਵੀ ਪੁਆਇੰਟ ਜਿਹੜਾ ਜਾਫੀ ਦੇ ਖਾਤੇ ਦੇ ਵਿੱਚ ਆ ਜੁੜਿਆ ਹੈ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਦੇਖ ਲੈ ਵੀ ਨੌਜਵਾਨ ਸੁਲਤਾਨ ਸ਼ਮਸ਼ਪੁਰੀਆ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚੱਲ ਵੀ ਜਵਾਨਾ, ਪਾ ਵੀ ਕਬੱਡੀ। ਗੁੰਦਿਆ ਸ਼ਰੀਰ ਇਹਦੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ। ਗੁੰਦਿਆ ਸ਼ਰੀਰ ਇਹਦੀ ਸਿਫਤ ਕਰਾਂ। ਲਓ ਦੇਖ ਲੈ ਵੀ ਸੁਲਤਾਨ ਨੇ ਨੌਜਵਾਨ ਦੀ ਪਾਈ ਹੋਈ ਕਬੱਡੀ ਹੈ ਔਰ ਉਧਰਲੇ ਪਾਸੇ ਫਿਰ ਲਓ ਨੌਜਵਾਨ ਘਰੋਂ ਬਾਹਰ ਅਤੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ। ਚੱਲ ਵੀ ਸਮਾਧ ਭਾਈ ਪਿੰਡ ਵਾਲਿਆਂ ਦਾ ਗੁਰਪਿੰਦਰ ਪਿੰਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵੱਧ ਕਬੱਡੀ ਪਾਉਂਦਾ ਹੋਇਆ, ਜਿੱਥੇ ਸਾਡਾ ਵੀਰ ਨੂੰ ਕਹਿੰਦੇ ਜਿੰਮੀ ਸਮਾਧ ਭਾਈ ਵਾਲਾ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਵੱਡੇ ਮਾਣ ਕਰਦੇ ਨੇ ਖਿਡਾਰੀਆਂ ਦੇ ਲਈ ਵੀ। ਲਓ ਸਾਹਮਣੇ ਦੇਖ ਲੈ ਵੀ ਪਾਈ ਹੋਈ ਕਬੱਡੀ ਇਸ ਵੇਲੇ ਨੌਜਵਾਨ, ਲਓ ਸਿਮਰਾ ਸਮਾਧ ਭਾਈ ਪਿੰਡ ਵਾਲਾ ਆ ਜਾਂਦਾ, ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨਾਲ ਹੀ ਮੇਰਾ ਵੀਰ ਅਮਨ ਲੋਪੋ ਅਗਲੀ ਬਾਤ ਪਾਵੇਗਾ।
ਅਗਲੇ ਮੈਚ ਦੀਆਂ ਟੀਮਾਂ ਜਨੇਤਪੁਰਾ ਤੇ ਰਾਮਾ ਮੀਨੀਆਂ ਤੇ ਮੇਰੇ ਵੀਰੋ ਕਾਲਸਾ ਦਾ ਮੈਚ ਖੇਡਿਆ ਜਾਣਾ ਹੈ। ਦੌਧਰ ਦੇ ਸੂਰਪੁਰ ਦੀਆਂ ਟੀਮਾਂ ਵੀ ਖੇਡ ਮੈਦਾਨ ਦੇ ਵਿੱਚ ਪੁੱਜਣ। ਲਓ, ਚੜ੍ਹਦੀ ਉਮਰ ਦਾ ਗੱਭਰੂ ਮੇਰੇ ਵੀਰੋ ਇਸ ਵੇਲੇ ਫਤਿਹਗੜ੍ਹ ਛੰਨਾ ਦੀ ਟੀਮ ਵੱਲੋਂ ਕਬੱਡੀ ਪਾ ਰਿਹਾ ਹੈ। ਇਧਰ ਵੇਖੋ, ਕਹਿੰਦੇ ਨੰਗਲ ਦੇ ਟੂਰਨਾਮੈਂਟ ਦਾ ਮੋਟਰਸਾਈਕਲ ਜੇਤੂ ਹੈ, ਪਰ ਦੀਪੇ ਦੇ ਨਾਲ ਮੁਕਾਬਲਾ। ਦੇਖੋ ਪੁਆਇੰਟ ਧਾਵੀ ਦਾ। ਆਹ ਖਿਡਾਰੀ ਬੜੇ ਲੰਮੇ ਸਮੇਂ ਤੋਂ ਕਬੱਡੀ ਦੇ ਮੈਦਾਨਾਂ ਵਿੱਚ ਮੇਰੇ ਵੀਰੋ ਬਤੌਰ ਧਾਵੀ ਆਪਣੀ ਵਧੀਆ ਖੇਡ ਦਾ ਪ੍ਰਦਰਸ਼ਨ ਕਰਦਾ ਆ ਰਿਹਾ ਹੈ। ਲੰਡੇ ਪਿੰਡ ਦਾ ਕਹਿੰਦੇ ਕਮਲ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਦੁੱਗਿਆਂ ਵਾਲਾ ਹੈ। ਲਓ ਸਾਹਮਣੇ ਅੰਮ੍ਰਿਤ ਫਤਿਹਗੜ੍ਹ ਛੰਨਾ ਦਾ ਲਾਉਂਦਾ ਹੋਇਆ ਜੱਫਾ ਖੇਡ ਮੈਦਾਨ ਦੇ ਵਿੱਚ। ਲਓ ਮੇਰੇ ਵੀਰੋ, ਪੁਆਇੰਟ ਦਾ ਫੈਸਲਾ ਹੋ ਵੱਲੋਂ ਬੱਬਲ ਸੰਗਰੂਰ ਉਹਨਾਂ ਦੀ ਟੀਮ ਵੱਲੋਂ ਮੇਰੇ ਵੀਰੋ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ ਖੇਡਣ ਵਾਲਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਕਿ ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ, ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ, ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ। Gora ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਵੇਖਦਾ ਵੀ ਤਾਰੀ ਜਾਂ ਫਿਰ ਦੁੱਗਿਆਂ ਵਾਲਾ। ਲਓ ਕਰਦਾ ਹੋਇਆ ਮੁਕਾਬਲਾ ਕਿ ਮਿਲੀ ਨੰਗਲ ਵਿੱਚ ਗੱਡੀ ਬੁਲਟ ਧਾਮ ਨੇ, ਖਰੇ ਖਰੇ ਧਾਵੀ ਨੇ ਕੌਡੀ ਦੇ ਕਰ ਦਿੱਤੇ ਜਾਮ ਨੇ। ਪਿੰਡ ਦਾ ਦੁੱਗੇ ਮਸ਼ਹੂਰ ਦਿੜਬਾ ਵੀ ਕਰਤਾ। ਗਿੱਲਾਂ ਦੇ ਮੁੰਡੇ ਦੀ ਹੁਣ ਪੂਰੀ ਲੋਕੋ ਚਰਚਾ, ਦੁੱਗਿਆਂ ਦੇ ਖੁਸ਼ੀ ਦੀ ਪੂਰੀ ਹੁਣ ਚਰਚਾ, ਲੱਭੀ ਦੇ ਖਿਡਾਰੀ ਦੀ ਪੂਰੀ ਹੁਣ ਚਰਚਾ। ਕਹਿੰਦੇ ਲੱਭੀ ਹੁਣੀ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਇਸ ਖਿਡਾਰੀ ਨੂੰ। ਬਹੁਤ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਪੁਆਇੰਟ ਜੋੜ ਗਿਆ। ਉਧਰ ਕਹਿੰਦੇ ਖਾੜੇ ਵਾਲਾ ਨਿੱਕਾ ਦੁਨੀਆ ਦਾ ਮਹਾਨ ਜਾਫੀ ਹੈ, ਕੈਨੇਡਾ ਦੇ ਮੈਦਾਨਾਂ ਵਿੱਚ ਨਾਂ ਚੱਲਦਾ ਜਿਸ ਜਾਫੀ ਦਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਨਿੱਕੀ ਜੀ ਆਇਆਂ ਨੂੰ ਆਖਦੇ ਆ। ਇਧਰ ਪਈ ਹੋਈ ਕਬੱਡੀ ਮੇਰੇ ਵੀਰੋ, ਚੌਂ ਜਾਫੀਆਂ ਵਿੱਚੋਂ ਲੰਡਿਆਂ ਵਾਲਾ ਤਾਰ ਵੀ ਕਹਿੰਦੇ ਮਸ਼ਹੂਰ ਜਾਫੀ ਹੈ। ਫੌਜੀ ਉਹਨਾਂ ਦੇ ਨਾਲ ਮੀਤੇ ਉਹਨਾਂ ਨਾਲ ਵੱਡੇ ਪਿਆਰ ਨੇ। ਲੰਡਿਆਂ ਦੀ ਟੀਮ ਨੇ ਵੀ ਰੌਂਤੇ ਦੇ ਖੇਡ ਮੈਦਾਨਾਂ ਵਿੱਚ ਇਤਿਹਾਸ ਰਚਣ ਵਾਲੀ ਗੱਲ ਕੀਤੀ ਹੈ। ਲਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਲਾਉਂਦਾ ਹੋਇਆ ਜੱਫਾ ਕਿ ਖਰੇ ਖਰੇ ਰੇਡਰਾਂ ਨੂੰ ਮੂਹਰੇ ਹੋ ਕੇ ਘੇਰੇ, ਕੀਤੀ ਆ ਮਿਹਨਤ ਦਾ ਪੱਤੋਂ ਵਿੱਚ ਡੇਰੇ, ਭਾਰੀ ਹੈ ਸਰੀਰ ਗੁੱਟ ਬਾਹਲਾ ਫੜਦਾ। ਲੰਡਿਆਂ ਵਾਲੇ ਤਾਰ ਨੇ ਵੀ ਫੜਿਆ ਹੈ ਧਾਵੀ ਚੜ੍ਹਦੇ ਤੋਂ ਚੜ੍ਹਦਾ, ਚੜ੍ਹਦੇ ਤੋਂ ਚੜ੍ਹਦੇ ਧਾਵੀ ਨੂੰ ਜੱਫੇ ਲਾਉਣ ਦਾ ਮਾਣ ਹੈ। ਬੜੇ ਲੰਮੇ ਸਮੇਂ ਤੋਂ ਜੱਫੇ ਲਾਉਂਦਾ ਆ ਰਿਹਾ ਹੈ ਇਹਨਾਂ ਖੇਡ ਮੈਦਾਨਾਂ ਵਿੱਚ। ਇਧਰ ਸਮਾਧ ਭਾਈ ਪਿੰਡ ਦਾ ਮੇਰੇ ਵੀਰੋ ਗੁਰਪਿੰਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤਾਰ ਦੇ ਲਈ ਪਾਲ ਬਰਾੜ ਜੀ 100 ਰੁਪਏ ਦੇ
ਵੱਡੇ ਜਿਹੜੇ ਮਾਨ ਭੇਜਦੇ ਨੇ। ਲਓ ਸਾਹਮਣੇ ਦੇਖਣਾ ਵੀ ਉਸ ਵੇਲੇ ਸਮਾਧ ਭਾਈ ਪਿੰਡ ਵਾਲਾ ਨੌਜਵਾਨ ਗੁਰਪਿੰਦਾ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਚੱਲ ਵੀ ਜਵਾਨਾ, ਪਾ ਵੀ ਕਬੱਡੀ। ਸੁਲਤਾਨ ਇਸ ਵੇਲੇ ਮੇਰੀ ਵੀਰੋ ਸ਼ਮਸ਼ਪੁਰੀਆ ਖੇਡ ਮੈਦਾਨ ਦੇ ਵਿੱਚ 1, 2, 3 ਥਾਪੀਆਂ ਜਿਹੜੀਆਂ ਪੱਟ ਦੇ ਉੱਪਰ ਮਾਰੀਆਂ ਨੇ। ਸਾਹਮਣੇ ਖੜੇ ਚਾਰ ਜਾਫੀਆਂ ਨੂੰ ਵੰਗਾਰ ਪਾ ਦਿੱਤੀ ਹੈ। ਲਓ ਹਲਕੀ ਹਲਕੀ ਉੱਡਦੀ ਹੋਈ ਮਾਂ ਮਿੱਟੀ ਦੀ ਧੂੜ। ਇੱਕ ਪਾਸੇ ਦੇਖਣਾ ਵੀ ਪੁਆਇੰਟ ਧਾਵੀ ਦਾ ਅੰਕ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ। ਇਹਨੂੰ ਆਖਦੇ ਨੇ ਕਮਲ ਕੁੜੇ ਪੱਬ ਧਰਦਾ ਸੰਭਲ ਸੰਭਲ ਕੁੜੇ, ਇਹ ਆ ਲੰਡਿਆਂ ਦੀ ਧਰਤੀ ਦਾ ਕਮਲ ਕੁੜੇ। ਅਗਲਾ ਮੈਚ ਮੇਰੀ ਵੀਰੋ ਜਨੇਤਪੁਰਾ ਵਰਸਸ ਰਾਮੇ ਦੀਆਂ ਟੀਮਾਂ ਦੇ ਵਿਚਕਾਰ ਜਿਹੜਾ ਖੇਡਿਆ ਜਾਣਾ ਹੈ। ਦੋਨੋਂ ਟੀਮਾਂ ਦੇ ਖਿਡਾਰੀ ਜਲਦੀ ਖੇਡ ਮੈਦਾਨ ਦੇ ਵੱਲ ਆ ਜਾਣ।
ਫਾਈਨਲ ਮੈਚ 75 ਕਿਲੋ ਦਾ।
ਲਓ ਸਾਹਮਣੇ ਆਪਾਂ ਦੇਖਦੇ ਵੀ ਖੇਡ ਮੈਦਾਨ ਦੇ ਵਿੱਚ ਵੱਧ ਪਾਈ ਹੋਈ ਕਬੱਡੀ ਹੈ। ਲੰਡਿਆਂ ਵਾਲੇ ਤਾਰ ਨੂੰ ਹਲਕਾ ਜਿਹਾ ਟੱਚ ਮੇਰੀ ਵੀਡੀਓ, ਪੁਆਇੰਟ ਜਿਹੜਾ ਧਾਵੀ ਦਾ। ਆ ਵੀ ਗੁਰਪਿੰਦਿਆ ਪਾ ਵੀ ਕਬੱਡੀ। ਲਓ ਸਮਾਧ ਭਾਈ ਪਿੰਡ ਵਾਲਾ ਇਸ ਵੇਲੇ ਨੌਜਵਾਨ ਜਿੰਮੀ ਦਾ ਗਰਾਈ ਵੱਧ ਕਬੱਡੀ ਪਾਉਂਦਾ ਹੋਇਆ ਕਿ ਆਪਣੇ ਗਰਾਈ ਕੋਲੋਂ ਹਾਲ ਪੁੱਛਾ ਪਿੰਡ ਦਾ, ਮਰ ਜਾਣੇ ਮਾਨਾ ਕਿਉਂ ਪੰਜਾਬ ਜਾਂਦਾ ਖਿੰਡਦਾ। ਕਦੇ ਕਿਸੇ ਰਾਵੀ ਕੋਲੋਂ ਵੱਖ ਨਾ ਚਨਾਬ ਹੋਵੇ, ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ ਹੋਵੇ। ਲਓ ਦੇਖ ਲੈ ਵੀ ਇੱਕ ਪਾਸੇ ਆ ਜਾਂਦਾ ਧੂੜਾ ਪਰਦਾ, ਨੌਜਵਾਨ ਅੰਕ ਦਾ ਵਾਧਾ ਕਰਦਾ ਹੋਇਆ ਗੁਰਪਿੰਦਰ ਸਮਾਧ ਭਾਈ ਪਿੰਡ ਵਾਲਾ ਲੱਖਾਂ ਦੀਆਂ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਨਾਲ ਹੀ ਆਪਾਂ ਦੇਖਦੇ ਵੀ ਉਸ ਵੇਲੇ ਅਗਲੀ ਕਬੱਡੀ ਸੁਲਤਾਨ ਸ਼ਮਸ਼ਪੁਰੀਆ ਖੇਡ ਮੈਦਾਨ ਦੇ ਵਿੱਚ।
ਜਨੇਤਪੁਰਾ ਤੇ ਰਾਮੇ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਦੋਨੋਂ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ। ਇਧਰ ਕਹਿੰਦੇ ਸੁਲਤਾਨ ਨੇ ਕਬੱਡੀ ਪਾ ਦਿੱਤੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀਆਂ ਵਿੱਚ ਦੀਪਾ ਹੈ। ਲਓ ਸਾਹਮਣੇ ਵੇਖਦਾ ਵੀ ਲੰਡੇ ਪਿੰਡ ਵਾਲਾ ਗੱਭਰੂ ਪੂਰੀ ਕੋਸ਼ਿਸ਼ ਕਰਦਾ ਤੇ ਪੁਆਇੰਟ ਇਸ ਲਈ ਧਾਵੀ ਦੇ ਸੀ ਐਡਜਸਟ ਹੁੰਦਾ ਹੋਇਆ। ਵੱਡਾ ਇਕੱਠ ਰੌਂਦੇ ਦੇ ਖੇਡ ਕਬੱਡੀ ਕੱਪ ਦੀਆਂ ਲੱਗੀਆਂ ਹੋਈਆਂ ਰੌਣਕਾਂ ਔਰ ਦੁਨੀਆ ਭਰ ਦੇ ਮਹਾਨ ਕਬੱਡੀ ਖਿਡਾਰੀ ਪੁੱਜੇ ਹੋਏ। ਔਰ ਦੇਖਦਾ ਵੀ ਐਨ ਸਵਾਦ ਆਉਣ ਵਾਲੀ ਗੱਲ ਹੈ ਮੇਰੇ ਪੰਜਾਬੀ ਵੀਰੋ ਕਿ ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕਬੱਡੀ ਦੇਖ ਕੇ। ਦਰਸ਼ਕ ਮਾਰਦੇ ਨੇ ਤਾੜੀਆਂ ਜਦੋਂ ਕੋਈ ਪਾਉਂਦਾ ਧਾਵੀ ਰੇਡ ਮੱਥਾ ਟੇਕ ਕੇ। ਲੱਗ ਜਾਵੇ ਵਧੀਆ ਜੱਫਾ ਤੇ ਦੁਨੀਆ ਪੈਂਦੀ ਨੱਚ ਮਿੱਤਰੋ। ਕਬੱਡੀ ਖੇਡ ਏ ਪੰਜਾਬੀਆਂ ਦੀ ਮਾਂ, ਇਹ ਗੱਲ 16 ਆਨੇ ਸੱਚ ਮਿੱਤਰੋ। ਕਬੱਡੀ ਖੇਡ ਏ ਪੰਜਾਬੀਆਂ ਦੀ ਮਾਂ, ਇਹ ਗੱਲ 16 ਆਨੇ ਸੱਚ ਮਿੱਤਰੋ। ਸੱਚ ਗੱਲ ਹੈ, ਪੰਜਾਬੀ ਐਡੀ ਵੱਡੀ ਤਾਦਾਦ ਦੇ ਵਿੱਚ ਪੁੱਜੇ ਹੋਏ ਹੈ ਕਿ ਬੈਠੇ ਭੁੱਖੇ ਤੇ ਤਿਹਾਏ ਬੜੀ ਦੂਰੋਂ ਦੂਰੋਂ ਆਏ। ਦੇਖ ਖਿਡਾਰੀਆਂ ਦੇ ਸਰੀਰ, ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਰੜ ਕੇ। ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ੍ਹ ਕੇ, ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ੍ਹ ਕੇ। ਇਧਰ ਸਿੱਖ ਸਰਦਾਰ ਹੈ ਉਧਰ, ਪਰ ਮੇਰੇ ਵੀਰੋ ਜੋ ਫਾਉਲ ਹੋਇਆ ਤੇ ਪੁਆਇੰਟ ਇਸ ਲਈ ਧਾਵੀ ਦੇ ਹਿੱਸੇ ਐਡਜਸਟ ਹੋਇਆ ਹੈ। Gora ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਪੁੱਜੀਆਂ ਹੋਈਆਂ ਸਾਰੀਆਂ ਹੀ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰਦੀਪ ਨੰਗਲ ਜੀ ਲੱਭੀ ਦੇ ਵੀਰ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਗੌਤਮ ਧਾਲੀਵਾਲ ਪੁੱਜਿਆ ਹੋਇਆ, ਨਿੱਕੀ ਜੀ ਆਇਆਂ। ਇਧਰ ਵੇਖੋ ਵੀ ਵੱਜੀ ਹੋਈ ਕੈਂਚੀ ਖੇਡ ਮੈਦਾਨ ਦੇ ਵਿੱਚ। ਉਧਰ ਕਹਿੰਦੇ ਜਨੇਤਪੁਰੇ ਦੀ ਟੀਮ ਪੁੱਜ ਗਈ ਹੈ। ਰਾਮੇ ਦੀ ਟੀਮ ਨੂੰ ਮੇਰੀ ਬੇਨਤੀ ਹੈ, ਉਹ ਟੀਮ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ। ਲਓ ਤਾੜੀ ਦਾ ਜੱਫਾ ਖੇਡ ਮੈਦਾਨ ਦੇ ਵਿੱਚ, ਪੁਆਇੰਟ ਫਤਿਹਗੜ੍ਹ ਛੰਨਾ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਕਮੇਕਰ ਔਗੜ, ਮਿੰਟੂ ਸਰਪੰਚ ਬੀਲਾ ਤੇ ਨਾਲ ਜਥੇਦਾਰ ਹਾਕਮ ਸਿੰਘ ਟੋਨਾ ਵਾਰੇ ਵਾਲੀਆ, ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ ਨੇ, ਬਲਦੇਵ ਹੁਣੀ ਸਾਡੇ ਵੀ ਰੌਂਤੇ ਵਾਲੇ, ਨੇਕੀ ਮੱਲੀ ਹੁਣੀ, ਕਾਲੇ ਪ੍ਰਧਾਨ ਹੁਣੀ, ਸਾਰੇ ਵੀਰ ਨਿੱਘੀ ਜੀ ਆਇਆਂ ਨੂੰ ਆਖਦੇ ਆ। ਅੱਜ ਦੁਨੀਆ ਭਰ ਦੇ ਸਟਾਰ ਖਿਡਾਰੀ ਇਹਨਾਂ ਖੇਡ ਮੈਦਾਨਾਂ ਵਿੱਚ ਖੇਡ ਰਹੇ ਨੇ। ਵੱਡਾ ਇਕੱਠ ਹੈ, ਐਨ ਸਵਾਦ ਆਉਣ ਵਾਲੀ ਗੱਲ ਹੈ ਮੇਰੇ ਵੀਰੋ। ਲਓ ਬੋਲਿਆ ਹੋਇਆ ਧਾਵਾ, ਜਾਫੀ ਨੇ ਠੱਲ ਪਾਉਣੀ ਹੈ। ਲੈ ਵੀ ਲੰਡਿਆਂ ਵਾਲਿਆ, ਲਾ ਜੱਫਾ ਨੌਜਵਾਨ ਦਾ, ਪਰ ਮਨੀ ਧੂੜ ਫੈਸਲਾ ਕਰਦਾ ਵੀ ਪੁਆਇੰਟ ਇਸ ਲਈ ਧਾਵੀ ਦੇ ਹਿੱਸੇ ਜੁੜਦਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਦੋਨੋਂ ਖੇਡ ਮੈਦਾਨ ਦੇ ਵਿੱਚ ਪੁੱਜ ਗਈਆਂ ਨੇ।
ਹਿੰਮਤਪੁਰੇ ਦੇ ਦੀਪ ਵਰਗੇ, ਜੋਗਿਆ ਤੇ ਗਗਨ ਵਰਗੇ, ਮਾਣੂਕੇ ਦੇ ਲਾਡੀ ਵਰਗੇ ਮੇਰੇ ਵੀਰੋ ਔਰ ਕਾਕੇ ਰਾਮੇ ਵਰਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦੀ ਖੇਡ ਅਗਲੇ ਮੈਚ ਦੇ ਵਿੱਚ ਦੇਖਣ ਨੂੰ ਮਿਲਣੀ ਹੈ। ਇਧਰ ਵੇਖੋ ਵੀ ਸਮਾਧ ਭਾਈ ਦਾ ਗੁਰਪਿੰਦਾ ਵਧੀਆ ਸਮਾਂ ਦੇ ਕੇ ਵਧੀਆ ਪ੍ਰਬੰਧ ਕੀਤੇ ਨੇ ਪ੍ਰਬੰਧਕੀ ਕਮੇਟੀ ਨੇ, ਤਾਂ ਹੀ ਉਹ ਵਧੀਆ ਸਮਾਂ ਦਿੱਤਾ ਜਾ ਰਿਹਾ ਹੈ। ਪੂਰਾ ਸਵਾਦ ਆ ਰਿਹਾ ਹੈ ਕਬੱਡੀ ਦਾ ਪੰਜਾਬੀਆਂ ਨੂੰ। ਜਿੱਥੇ ਵੀ ਦਰਸ਼ਕ ਵੀਰ ਬੈਠੇ ਆਨੰਦ ਮਾਣਦੇ ਆ। ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਧਰ ਸੁਲਤਾਨ ਸ਼ਮਸ਼ਪੁਰੀਆ ਕਬੱਡੀ ਪਾ ਰਿਹਾ ਹੈ।
ਨਾਲ ਹੀ ਸਾਡਾ ਵੀਰ ਮੀਤਾ ਮਹਿਰਾ ਸਿੱਖ ਜਿੱਥੇ ਵੀ ਆਵਾਜ਼ ਸੁਣਦਾ ਹੈ, ਵੀਰ ਗੇਲ ਰੌਂਤੇ ਦੇ ਨਾਲ ਸੰਪਰਕ ਕਰ ਲਵੇ। ਮੀਤਾ ਮਹਿਰਾ ਸਿੱਖ ਗੇਲ ਰੌਂਤੇ ਵਾਲੇ ਦੇ ਨਾਲ ਸੰਪਰਕ ਕਰ ਲਵੇ। ਲਓ ਸੁਲਤਾਨ ਇਸ ਵੇਲੇ ਲੱਖਾਂ ਜਿਹਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕਿ ਕੋਈ ਮੁੱਲ ਨਹੀਂ ਪੈਂਦਾ ਯਾਰ ਕਾਰਤੂਸ ਚੱਲੇ ਦਾ, ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ। ਇਹ ਲੱਖਾਂ ਦੀ ਖੇਡ ਮੇਰੀ ਵੀਰੋ ਅੱਜ ਕਰੋੜਾਂ ਦੇ ਵਿੱਚ ਖੇਡੀ ਜਾਂਦੀ ਹੈ। ਅੱਜ ਮੇਰੀ ਵੀਰੋ ਮੋਟਰਸਾਈਕਲਾਂ ਦੇ ਜਿਹੜੇ ਫੈਸਲੇ ਹੋਣੇ ਨੇ, ਲਓ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ। ਦੁਨੀਆ ਦੇ ਰੁਸਤਮ ਖਿਡਾਰੀ ਕਹਿੰਦੇ ਵੀ ਆਪੋ ਆਪਣੇ ਬਾਹੂਬਲ ਦਾ ਪ੍ਰਦਰਸ਼ਨ ਕਰਦੇ ਲਈ ਅੱਜ ਰੌਂਤੇ ਦੇ ਖੇਡ ਮੈਦਾਨਾਂ ਦੇ ਵਿੱਚ ਜੂਝਦੇ ਹੋਏ ਕਿ ਮਹਾਬਲੀ ਰਣ ਜੂਝਦੇ ਵਾਹੁੰਦੇ ਨੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀ ਹੈ ਜਿੱਤਾਂ ਤੇ ਹਾਰਾਂ। ਜਸ਼ਨ ਮਨਾਈਏ ਜਿੱਤ ਦਾ ਨਾ ਹਾਰੋਂ ਡਰੀਏ, ਉੱਚਾ ਬੋਲ ਨਾ ਬੋਲੀਏ ਜੀ ਕਰਤਾਰੋਂ ਡਰੀਏ। ਲਓ ਸਾਹਮਣੇ ਖੇਡ ਮੈਦਾਨ ਵਿੱਚ ਪਾਈ ਹੋਈ ਕਬੱਡੀ। ਇੱਧਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਜਸਵੰਤ ਸਿੰਘ ਜੀ ਖੜਕ ਸਾਹਿਬ ਉੱਤਮ ਖੇਡ ਕਬੱਡੀ ਮੈਗਜ਼ੀਨ ਦੇ ਲਈ ਲਿਖਦੇ ਨੇ ਔਰ ਮੇਰੀ ਵੀਰ ਅੱਜ ਦੱਸਦੇ ਨੇ ਵੀ ਬੈਸਟ ਧਾਵੀ ਔਰ ਬੈਸਟ ਜਾਫੀ ਕੌਣ ਹੋਵੇਗਾ। ਲਓ ਇਧਰਲੇ ਪਾਸੇ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਦੇ ਵਿੱਚ ਆ ਜੁੜਿਆ ਮਨੀ ਤੂਰ, ਇੱਕ ਪਾਸੇ ਮੇਰਾ ਵੀਰ ਸੋਭਾ ਭੋਡੀਪੁਰੇ ਵਾਲਾ ਫੈਸਲੇ ਕਰਦੇ ਹੋਏ, ਉਧਰਲੇ ਪਾਸੇ ਡੈਡੀ ਦਿੜਬਾ ਔਰ ਅਜਮੇਰ ਆਲਮ ਵਾਲੀਆ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਮੇਰੀ ਵੀਰੋ ਅੱਜ ਕਹਿੰਦੇ ਰੌਂਤੇ ਦੇ ਖੇਡ ਮੈਦਾਨਾਂ ਦੇ ਵਿੱਚ ਰੈਫਰਸ਼ਿਪ ਦੀਆਂ ਸੇਵਾਵਾਂ ਦੇ ਰਹੇ ਨੇ। ਲਓ ਗੁਰਪਿੰਦਾ ਸਮਾਧ ਭਾਈ ਪਿੰਡ ਵਾਲਾ, ਲਓ ਦੇਖ ਲੈ ਵੀ ਇੱਕ ਪਾਸੇ ਨਾਲ ਨੇ ਘੇਰਨ ਦੀ ਪੂਰੀ ਕੋਸ਼ਿਸ਼ ਦੇ ਵਿੱਚ, ਲਓ ਹਲਕੀ ਹਲਕੀ ਉੱਡਦੀ ਹੋਈ ਮਾਂ ਮਿੱਟੀ ਦੀ ਧੂੜ ਔਰ ਜਾਂਦਾ ਧੂੜਾ ਪੜਦਾ ਗੱਭਰੂ। ਦੇਖ ਲੈ ਵੀ ਸਮਾਧ ਭਾਈ ਪਿੰਡ ਦਾ ਇਹ ਗੁਰਪਿੰਦਾ ਲੱਖਾਂ ਦੇ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਨਾਲ ਹੀ ਜਨੇਤਪੁਰਾ ਵਰਸਸ ਰਾਮੇ ਦੀਆਂ ਟੀਮਾਂ, ਮੀਡੀਆ ਵਰਸਸ ਕਾਲਸਰ, ਚੌਧਰ ਵਰਸਸ ਰਸੂਲਪੁਰ ਦੀਆਂ ਟੀਮਾਂ ਵੀ ਤਿਆਰੀ ਕਰ ਲਓ ਵੀ। ਦੜਬਾ ਵਰਸਸ ਰੋਡੇ ਦੀਆਂ ਟੀਮਾਂ ਨੇ ਖੇਡਣਾ, ਜੰਗੀਆਣਾ ਵਰਸਸ ਸੈਦੋ ਦੀਆਂ ਟੀਮਾਂ। ਨੇਕੀ ਮੱਲੀ ਮੇਰਾ ਵੀਰ ਬਿੱਟੂ ਸੈਦੋ ਵਾਲੇ ਦੇ ਨਾਲ ਸੰਪਰਕ ਕਰ ਲਵੇ। ਲਓ ਸਾਹਮਣੇ ਦੇਖ ਲੈ ਵੀ ਮਣੀ ਤੂਰ ਵਾਲਾ ਆਖਦਾ ਵੀ ਪੁਆਇੰਟ ਧਾਵੀ ਦਾ, ਦੀਪਾ ਮੇਰੇ ਵੀਰੋ, ਲਓ ਸੌਰੀ ਜਾਫੀ ਦਾ। ਲਓ ਦੀਪੇ ਲੰਡਿਆਂ ਵਾਲੇ ਨੇ ਅੰਕ ਜਿਹੜਾ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਪਹਿਲੇ ਸਮੇਂ ਤੋਂ ਕਬੱਡੀ ਖੇਡਦਾ ਆ ਰਿਹਾ, ਲੰਬਾ ਤਜਰਬਾ ਇਸ ਨੌਜਵਾਨ ਧਾਵੀ ਦੇ ਕੋਲ। ਲਓ ਸਾਹਮਣੇ ਦੇਖ ਲੈ ਵੀ ਕਮਲ ਲੰਡਿਆਂ ਦੀ ਧਰਤੀ ਦਾ, ਕਹਿੰਦੇ ਵੀ ਪੂਰਨ ਦੀ ਖੇਡ ਦਾ ਵਾਰਸ ਹੈ ਮੇਰੀ ਵੀਰੋ, ਬਿੱਕਰ ਹੋਣਾਂ ਦੀ ਖੇਡ ਦਾ ਵਾਰਸ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਕਹਿੰਦੇ ਵੀ ਢੀਮਾਂ ਵਾਲੀ ਦੇ ਕਬੱਡੀ ਕੱਪ ਦੇ ਉੱਤੇ ਲਗਾਤਾਰ 3 ਸਾਲ ਜਿੱਤ ਕੇ ਮੇਰੀ ਵੀਰੋ ਇਤਿਹਾਸ ਰਚਿਆ। 5 ਤੋਲਿਆਂ ਦੇ ਸੋਨੇ ਦੇ ਕੱਪ ਦੇ ਉੱਤੇ ਕਹਿੰਦੇ ਵੀ ਪੂਰਨ ਹੋਣਾਂ ਨੇ, ਬਿੱਕਰ ਹੋਣਾਂ ਨੇ ਲਓ ਕਬਜ਼ਾ ਕੀਤਾ ਮੇਰੇ ਵੀਰੋ ਢੀਮਾਂ ਵਾਲੀ ਦੇ ਕਬੱਡੀ ਕੱਪ ਤੇ ਲਗਾਤਾਰ 3 ਸਾਲ ਜਿੱਤ ਕੇ ਵੱਡੇ ਮਾਣ ਜਿਹੜੇ ਲਓ ਇਹਨਾਂ ਖਿਡਾਰੀਆਂ ਦੇ ਲਈ। ਉਹਦੇ ਨਾਲ ਅਮਨ ਲੋਪੋ ਦੇ ਲਈ ਔਰ ਨਾਲ ਹੀ ਦਾਸ ਦੇ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਾਡੇ ਵੀਰ ਲਓ ਨੇਕੀ ਮੱਲੀ ਜੀ, ਉਹਦੇ ਨਾਲ ਹੀ ਸਾਡਾ ਵੀਰ ਕਾਲਾ ਪ੍ਰਧਾਨ ਔਰ ਬੂਟਾ ਧਾਲੀਵਾਲ ਮੇਰੇ ਵੀਰ ਵੱਡੇ ਮਾਣ ਦੇ ਰਹੇ ਨੇ। ਲਓ ਸਾਹਮਣੇ ਦੇਖਣਾ ਵੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਗੁਰਪਿੰਦਰ ਸਮਾਧ ਭਾਈ ਪਿੰਡ ਵਾਲਾ।
ਲਓ ਸਮਾਧ ਵਾਲੇ ਦੀ ਮੇਰੇ ਵੀਰੋ ਕਬੱਡੀ ਦੇ ਵੇਖਦਾ ਵੀ ਕਿਹੋ ਜੀ ਗੱਲ ਆਉਂਦੀ ਹੈ। ਇੱਕ ਪਾਸੇ ਦੁੱਗਿਆਂ ਵਾਲਾ ਤਿਆਰ ਹੈ ਮੇਰੇ ਵੀਰੋ ਖੁਸ਼ਦੀਪ ਸਿੰਘ, ਔਰ ਨਾਲ ਕਹਿੰਦੇ ਤਾਰੀ ਵਰਗੇ ਖਿਡਾਰੀ ਨੇ। ਹੁਣ ਕੌਣ ਜੱਫਾ ਲਾਉਂਦਾ? ਪਈ ਹੋਈ ਕਬੱਡੀ, ਸਵਾਦ ਖੇਡ ਕਬੱਡੀ ਦਾ। ਅਗਲਾ ਮੈਚ ਵੀ ਤਕੜਾ ਖੇਡਿਆ ਜਾਣਾ ਹੈ ਦੋਨੋਂ ਹੀ ਟੀਮਾਂ ਦੇ ਦਰਮਿਆਨ। ਰਾਮਾ ਤੇ ਮੇਰੇ ਵੀਰੋ ਦੂਸਰੇ ਪਾਸੇ ਟੀਮ ਜਿਹੜੀ ਉਹ ਟੀਮ ਜਨੇਤਪੁਰੇ ਦੀ ਹੈ। ਇਧਰ ਤਾਰੀ ਨਾਲ ਮੁਕਾਬਲਾ ਹੈ। ਸਮਾਧ ਭਾਈ ਪਿੰਡ ਦਾ ਰਾਜੂ ਸਿੱਧੂ ਉਹਨਾਂ ਦਾ ਪੇਂਡੂ ਨੌਜਵਾਨ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਮੇਰੇ ਵੀਰੋ ਫਤਿਹਗੜ੍ਹ ਛੰਨਾ ਪਿੰਡ ਦਾ ਵਾਧਾ ਹੋਇਆ। ਵੱਡੇ ਇਕੱਠ ਹੈ ਔਰ ਦੁਨੀਆ ਮੇਰੇ ਵੀਰੋ ਦੂਰ ਦੂਰ ਤੋਂ ਪੁੱਜੀ ਹੈ ਕਿ ਚੱਲ ਮੇਲੇ ਨੂੰ ਚੱਲੀਏ, ਪਾਲਾ ਗੇਰ ਤੂੰ ਗੱਡੀ ਦਾ, ਵਿੱਚ ਰੌਂਤੇ ਦੇ ਮੇਲਾ ਲੱਗਿਆ ਖੇਡ ਕਬੱਡੀ ਦਾ, ਵਿੱਚ ਰੌਂਤੇ ਦੇ ਮੇਲਾ ਲੱਗਿਆ ਖੇਡ ਕਬੱਡੀ ਦਾ। ਮੇਰੇ ਵੀਰੋ ਖੇਡ ਕਬੱਡੀ ਦਾ ਲੱਗਿਆ ਹੋਇਆ ਮੇਲਾ ਇਸ ਵੇਲੇ ਨਜ਼ਾਰਾ ਵੱਖਰਾ ਹੈ। ਵੇਖੋ ਸਾਹਮਣੇ ਨੌਜਵਾਨ ਗੱਭਰੂ ਨੂੰ ਵੱਧ ਕੇ ਟੱਚ ਕੀਤਾ ਤੇ ਵੇਖੋ ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਇੱਕ ਇੱਕ ਕਬੱਡੀ ਐਨ ਪੂਰਾ ਸਰੂਰ ਜਿਹਾ ਆਉਂਦਾ, ਸਵਾਦ ਜਿਹਾ ਆਉਂਦਾ ਮੇਰੇ ਵੀਰੋ। ਲੰਡਿਆਂ ਵਾਲਾ ਕਮਲ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇਧਰ ਵੇਖਦਾ ਵੀ ਘੁੰਮਦੀ ਹੋਈ ਚੈਨ ਹੈ ਕਿ 1 2 3 ਅਸੀਂ 4 ਹਾਂ ਭਰਾ, ਜਿਹੜਾ ਚੰਗਾ ਲੱਗੇ ਹੱਥ ਉਸ ਨੂੰ ਤੁਲਾ। ਹੁਣ ਕਿਹਨੂੰ ਹੱਥ ਲਾ ਕੇ ਨੌਜਵਾਨ ਕਮਲ ਪੁਆਇੰਟ ਪ੍ਰਾਪਤ ਕਰਦਾ। ਵੇਖੋ ਪੁਆਇੰਟ ਕਹਿੰਦੇ ਲੰਡਿਆਂ ਵਾਲੇ ਕਮਲ ਦਾ, ਡਬਲ ਟੱਚ ਦਾ ਇਹ ਪੁਆਇੰਟ ਜਿਹੜਾ ਲੰਡਿਆਂ ਵਾਲੇ ਕਮਲ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਉਡੂ ਉਡੂ ਕਰਦਾ ਸਰੀਰ ਇਸ ਗੱਭਰੂ ਦਾ। ਨੌਜਵਾਨ ਨੇ 6-7 ਥਾਪੀਆਂ ਮਾਰੀਆਂ ਪੱਟ ਤੇ ਜ਼ੋਰ ਦੇ ਨਾਲ ਔਰ ਬਾਹਾਂ ਨੂੰ ਖਿਲਾਰ ਦਿੱਤਾ। ਉਧਰ ਚਾਰ ਜਾਫੀ ਤਿਆਰ ਨੇ। 2 ਨੰਬਰ ਤੋਂ ਬਹੁਤ ਹੀ ਸੋਹਣੀ ਕੋਸ਼ਿਸ਼ ਕੀਤੀ ਵੇਖੋ ਨੌਜਵਾਨ ਗੱਭਰੂ ਨੇ ਲੰਡਿਆਂ ਵਾਲੇ ਨੇ, ਤੇ ਪੁਆਇੰਟ ਸੁਲਤਾਨ ਆਪਣੀ ਟੀਮ ਦੇ ਹਿੱਸੇ ਐਡਜਸਟ ਕਰਦਾ। ਮੈਚ ਸਮਾਪਤ ਹੈ। ਖੁਸ਼ੀ ਆਪਣਾ 100 ਰੁਪਏ ਦਾ ਮਾਨ ਸਨਮਾਨ ਜਿਹੜਾ ਪ੍ਰਾਪਤ ਕਰ ਲਵੇ। ਕਿਹੜੀ ਟੀਮ ਵਿਨਰ ਰਹੀ ਹੈ ਜੀ ਇਸ ਮੈਚ ਦੇ ਵਿੱਚੋਂ? ਫਤਿਹਗੜ੍ਹ ਛੰਨਾ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ।